ਕਿ ਆਤਮਾ ਨੂੰ ਪਰਮਾਤਮਾ ਦੇ ਨਾਲ ਜੋੜਨ ਵਾਸਤੇ ਇਹ ਉਪਰਾਲੇ ਕਰ ਰਹੇ ਹਨ। ਮੇਰੇ ਵੀਰ ਸਰਦਾਰ ਗੁਰਵਿੰਦਰ ਸਿੰਘ ਜੀ ਪਲਾਹਾ, ਇਹਨਾਂ ਦੀ ਸਮੁੱਚੀ ਟੀਮ ਹਰ ਸਾਲ ਇਹ ਉਦਮ ਉਪਰਾਲਾ ਕਰਦੇ ਹਨ। ਸਤਿਗੁਰ ਸੱਚੇ ਪਾਤਸ਼ਾਹ ਗੁਰੂ ਕਲਗੀਧਰ ਪਿਤਾ ਜੀ, ਉਹਨਾਂ ਦੇ ਜੇ ਬਚਨ ਕਰਨ ਲੱਗੀਏ ਤੇ ਸਾਡੇ ਤੋਂ ਕੀਤੇ ਨਹੀਂ ਜਾ ਸਕਦੇ। ਉਹਨਾਂ ਦੇ ਪਰਉਪਕਾਰ ਜਿਹੜੇ ਹਨ, ਉਹ ਇਸ ਰਸਨਾ ਤੋਂ ਗਾਇਨ ਨਹੀਂ ਕੀਤੇ ਜਾ ਸਕਦੇ, ਕਹੇ ਨਹੀਂ ਜਾ ਸਕਦੇ। ਉਸਤਤ ਕਹਿਣ ਨਾ ਜਾਈ ਮੁਖੋ ਤੁਹਾਰੀਆ। ਸੋ ਗੁਰਮੁਖ ਪਿਆਰੇ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸਾਹਿਬ ਜੀ ਦਾ ਦੁਨੀਆ ਦੇ ਵਿੱਚ ਕੋਈ ਸਾਨੀ ਨਹੀਂ। ਜੇ ਕਲਮ ਫੜ ਲਈ ਤੇ ਉਸ ਕਲਮ ਦਾ ਵੀ ਕੋਈ ਦੁਨੀਆ ਤੇ ਸਾਨੀ ਨਹੀਂ। ਉਹ ਕਲਮ ਦੇ ਨਾਲ ਜਿੱਥੇ ਗੁਰ ਉਪਦੇਸ਼ ਲਿਖ ਕਰਕੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਸਾਨੂੰ ਜੋੜਨਾ ਕੀਤਾ ਅਤੇ ਉਸੇ ਕਲਮ ਦੇ ਨਾਲ ਜ਼ਬਰ ਦਾ ਖਾਤਮਾ ਕਰਕੇ ਔਰੰਗਜ਼ੇਬ ਨੂੰ ਜ਼ਫਰਨਾਮਾ ਲਿਖ ਕੇ, ਜਿੱਤ ਦੀ ਚਿੱਠੀ ਲਿਖ ਕਰਕੇ ਉਹਨੂੰ ਬਿਨਾਂ ਜੰਗ ਕੀਤਿਆਂ ਹੀ ਨਰਕ ਵੱਲ ਨੂੰ ਤੋਰ ਦਿੱਤਾ। ਜੇ ਜੰਗ ਵਿੱਚ ਨਾ ਕੋਈ ਤੀਰ ਅੰਦਾਜ਼, ਨਾ ਕੋਈ ਘੋੜ ਸਵਾਰ।